ਉਰੇ ਆ ਜਾਓ ਮੰਮੀ, ਤੁਸੀਂ ਉਰੇ ਆ ਜਾਓ।
ਜਮੀ ਵੱਢੀ ਜਾਂਦਾ ਏ ਇਸ ਟਾਈਮ ਤੇ ਸੱਤ ਅੱਠ ਡਿਗਰੀ ਦੇ ਤਾਪਮਾਨ ਦੇ ਵਿੱਚ ਇਹੋ ਜਿਹਾ ਕੰਮ ਅੱਧੀ ਰਾਤ ਨੂੰ ਕੋਈ ਕਿਸਾਨ ਹੀ ਕਰ ਸਕਦਾ। ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅੰਮ੍ਰਿਤ ਵੇਲੇ ਦੀ ਸਤਿ ਸ੍ਰੀ ਅਕਾਲ ਜੀ।
ਫਤਿਹ ਫਤਿਹ ਜੀ ਫਤਿਹ। ਕੀ ਹਾਲ ਆ?
ਚੜ੍ਹਦੀ ਕਲਾ ਜੀ।
ਗੱਡੀ ਲਈ ਫਿਰਦੇ ਸਿੰਘ?
ਚੱਲ ਮੈਂ ਗੱਡੀ ਬਖਸ਼ੀ ਪਰਮਾਤਮਾ ਦੀ ਗੱਡੀ ਲੈ ਆਉਂਦੇ ਆ।
ਠੰਡ ਜ਼ਿਆਦੇ ਨਾ, ਠੰਡ ਤਿੱਖੀ ਆ ਠੰਡ।
ਹੈ ਬਸ।
ਠੀਕ ਆ। ਮੋਟਰਾਂ ਚਲਾਈਆਂ ਹੋਈਆਂ?
ਹੈ ਹਾਂ ਮੋਟਰ ਹੈ।
ਮੋਟਰਾਂ ਲੋਡ ਆ। ਚੱਲ ਫਿਰ ਵੱਢਦੇ ਆ ਪਾਣੀ, ਟਾਈਮ ਸਮਾਂ ਹੋਈ ਜਾਂਦਾ।
ਠੀਕ ਹੈ ਠੀਕ ਹੈ।
ਚੱਲ ਚੈੱਕ ਵੇ।
ਚੈੱਕ, ਬਰਮੇ ਦੀ ਸੈਟਿੰਗ ਬਣਾਤੀ। ਸੈਟਿੰਗ ਤਾਂ ਵੈਸੇ ਦੀ ਕੀ ਬਣਾਉਣੀ ਹੁੰਦੀ ਆ, ਹਾਂ ਕ੍ਰਾਸ ਪਾਉਣਾ ਹੁੰਦਾ ਤੇ ਮੂੰਹ ਘੁਮਾਉਣਾ ਹੁੰਦਾ ਤੇ ਗੇਅਰ ਲਾਉਣਾ ਹੁੰਦਾ, ਚਲਾਉਣਾ ਹੁੰਦਾ ਤੇ ਪਾਣੀ ਲਾਉਣਾ ਹੁੰਦਾ। ਪਾਣੀ ਦੀ ਵਾਰੀ ਆ ਤੇ ਆਹ ਪਾਈਪ ਲਾ ਕੇ ਥੋੜ੍ਹਾ ਜਿਹਾ ਐਕਸਟੈਂਡ ਕਰ ਲੈਣੇ ਹੁੰਦੇ ਆ। ਹਾਂ, ਮੂੰਹ ਲੰਮਾ ਹੋ ਜਾਂਦਾ ਪਾਈਪ ਦਾ, ਤੇ ਇਹਦੇ ਬਾਰੇ ਬਾਅਦ ਚ ਗੱਲ ਕਰ ਦਿਆਂਗੇ। ਫਿਲਹਾਲ ਪਾਣੀ ਵੱਢਣ ਚੱਲਦੇ ਆ, ਮਨਪ੍ਰੀਤ ਗਿਆ ਅੱਗੇ, ਪਾਣੀ ਦੀ ਵਾਰੀ ਆ। ਹਾਂ, ਸਮਾਂ ਹੋਇਆ ਪੌਣੇ ਕੁ ਤਿੰਨ ਵਜੇ ਦਾ। ਤੇ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆਪਣੇ ਨਵੇਂ ਬਲੌਗ 'ਚ। ਅੱਜ ਤੇਰਾਂ ਫੱਗਣ, ਪੱਚੀ ਫਰਵਰੀ ਸਾਲ ਦੋ ਹਜ਼ਾਰ ਚੌਵੀ ਤੇ ਐਤਵਾਰ ਦਾ ਦਿਨ ਹੋ ਗਿਆ ਤੇ ਦਿਨ ਹੋ ਰਿਹਾ ਜੀ ਚੜਨਗੇ ਖੈਰ। ਤੇ ਮੈਂ ਤੇ ਮਨਪ੍ਰੀਤ ਆਏ ਆਪਣਾ ਪਾਣੀ ਦੀ ਵਾਰੀ ਲਾਉਣ ਤੇ ਦਿਖਾਉਂਦੇ ਆ ਪੂਰੇ ਦਿਨ ਦਾ ਮਾਹੌਲ ਚਾਲ ਪਾਣੀ ਦੀ ਵਾਰੀ ਵਾਲਾ ਨਾਲੇ। ਤੇ ਦਿਨ ਚ ਮਾਮੇ ਕਾ ਪਰਿਵਾਰ ਆਊਗਾ ਮਿਲਣ, ਮਾਮੇ ਦਾ ਮੁੰਡਾ ਤੇ ਨੂੰਹ ਆਏ ਹੋਏ ਨੇ ਆਸਟ੍ਰੇਲੀਆ ਤੋਂ ਤੇ ਥੋੜੇ ਦਿਨਾਂ ਚ ਵਾਪਸ ਜਾਣਾ ਉਹਨਾਂ ਨੇ। ਤੇ ਪੂਰੇ ਦਿਨ ਦੀ ਗੱਲਬਾਤ ਤੁਹਾਨੂੰ ਦਿਖਾਉਂਦੇ ਆ। ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੇ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਦੇਖ ਸਕਦੇ ਹੋ। ਖੈਰ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਲਾਜ਼ਮੀ ਕਰ ਲਿਓ। ਤੇ ਮਨਪ੍ਰੀਤ ਨੇ ਮੇਰੀ ਡਿਊਟੀ ਆਹ ਬੰਨੇ ਤੇ ਲਾਤੀ, ਤਿੰਨ ਕੁ ਵਜੇ ਪਾਣੀ ਵੱਢਦੇ ਹੁੰਦੇ ਆਗੇ। ਮੈਨੂੰ ਕਹਿੰਦਾ ਤੂੰ ਆਹ ਬੰਨਾ ਲਾ ਦਿਓ, ਉੱਥੇ ਪਾਣੀ ਵੱਢਣ ਗਿਆ ਸਾਹਮਣੇ ਟਰੈਕਟਰ ਚੱਲੀ ਜਾਂਦਾ ਜੀ ਇੱਥੇ ਕਿੱਲਾ ਕੁ ਅੱਗੇ, ਤੇ ਉੱਥੇ ਉਹਨਾਂ ਦਾ ਉਹ ਪੁਰਾਣਾ ਬਰਮਾ ਲਾਉਂਦੇ ਹੁੰਦੇ ਆ ਤੇ ਆਪਣੇ ਵਾਲਾ ਨਵੇਂ ਟਾਈਪ ਵਾਲਾ ਮਾਹੌਲ ਹੁੰਦਾ ਆਪਣੇ ਬਰਮੇ ਦਾ। ਬਾਈ ਕ੍ਰੋਸ ਵਾਲਾ, ਉਹ ਪਟੇ ਵਾਲਾ, ਤੇ ਆ ਬੰਨਾ ਲਾ ਲਈਏ, ਉੱਥੇ ਜਾ ਕੇ ਉਹ ਵੀ ਦਿਖਾਉਣੇ ਆ। ਵਾਹਿਗੁਰੂ ਵਾਹਿਗੁਰੂ ਜੀ।
ਪਹੁੰਚ ਗਏ ਗਵਾਂਢੀ ਦੇ ਡੇਰੇ ਤੇ, ਜਿੱਥੋਂ ਆਪਾਂ ਪਾਣੀ ਵੱਢਣਾ ਹੈਗਾ। ਸੀਰਿਆ ਟਾਈਮ ਹੋ ਗਿਆ ਓਏ, ਤੇ ਪਾਣੀ ਵੱਢਣ ਦਾ ਸਮਾਂ ਆਪਣਾ ਲਗਭਗ ਹੋ ਚੁੱਕਿਆ ਹੈਗਾ। ਹਾਂ, ਆਹਾ ਬਰਮਾ ਪੁਰਾਣਾ, ਪੁਰਾਣੇ ਰਿਵਾਜ ਵਾਲਾ ਬਰਮਾ ਜਿਹੜਾ ਪਟੇ ਤੇ ਚੱਲਦਾ। ਹਾਂ, ਟਰੈਕਟਰ ਮਗਰ ਪੁਲੀ ਪਾ ਕੇ ਤੇ ਇਹੋ ਜਿਹਾ ਮਾਹੌਲ ਬਣ ਜਾਂਦਾ। ਚੈੱਕ। ਤੇ ਹੁਣ ਗੱਲ ਇਹ ਆ ਬਈ ਦੋਨਾਂ ਬਰਮਿਆਂ ਚੋਂ ਤਗੜਾ ਬਰਮਾ ਕਿਹੜਾ ਹੈਗਾ, ਮਤਲਬ ਕਿਹੜਾ ਬਰਮਾ ਪਾਣੀ ਵੱਧ ਜਗਦਾ ਆਪਣਾ, ਉਹ ਕ੍ਰਾਸ ਵਾਲਾ ਜਾਂ ਇਹ? ਇਹ ਪੁਰਾਣੇ ਰਿਵਾਜ ਵਾਲਾ ਬਰਮਾ ਤੇ ਖੈਰ ਤਗੜਾ ਤਾਂ ਇਹੀ ਆ। ਇਹ ਥੱਬੇ ਭਰ ਭਰ ਪਾਣੀ ਦੇ ਸਿੱਟਦਾ ਤੇ ਪਾਣੀ ਉਹ ਵੀ ਨਹੀਂ ਘੱਟ ਜਗਦਾ, ਪਾਣੀ ਉਹ ਵੀ ਸੋਹਣਾ ਜਗਦਾ ਗਾ। ਤੇ ਉਹਦੀ ਥੋੜੀ ਜਿਹੀ ਰੇਸ ਕਰਨੀ ਪੈਂਦੀ ਹੈਗੀ, ਤੇ ਇਹ ਨਾਰਮਲ ਰੇਸ ਤੇ ਵੀ ਜਿੰਨੀ ਕੁ ਰੇਸ ਤੇ ਹੁਣ ਆਸ਼ਾ ਚੱਲੀ ਜਾਂਦਾ ਗਾ, ਇੰਨੀ ਕੁ ਰੇਸ ਤੇ ਸੋਹਣਾ ਪਾਣੀ ਚੱਕੀ ਜਾਂਦਾ। ਖੈਰ ਤੇ ਆਪਣਾ ਮਨਪ੍ਰੀਤ ਪਿਛਲਾ ਬੰਨਾ ਤਗੜਾ ਕਰਨ ਗਿਆ ਸੀ। ਇੱਧਰ ਭਾਈ ਸਾਹਿਬ ਹਾਂ ਡੌਗੀ ਸਿੰਘ ਹੋਰੇ, ਡੱਬੂ ਹੋਰੇ ਆਪ ਆਏ ਨੇ ਨਾਲ, ਤੇ ਇਹ ਇਹਨੂੰ ਬਸ ਇਹਦੀ ਪੈਰ ਚਾਲ ਟਿਕਦੀ ਨਹੀਂ ਘਰੇ। ਇਹਨੇ ਜਦੋਂ ਵੀ ਖੇਤ ਆਉਣਾ ਇਹਨੇ ਨਾਲ ਹੀ ਆਉਣਾ ਆਪਣੇ ਨਾਲੇ। ਗੱਗੂ ਕਾ ਡੌਗੀ ਆ। ਖੈਰ ਵੱਢ ਲਈਏ ਪਾਣੀ ਤੇ ਚਲਾਉਣੇ ਆਪਣਾ ਯੱਕਾ ਜਾ ਕੇ। ਬੰਨੇ ਠੀਕ ਆ ਪਿਛਲੇ
ਹਾਂ,
ਕਿ ਤਗੜੇ ਕਰਕੇ ਆ?
ਠੀਕ ਆ।
ਉਹ ਕੀ ਹਾਲ ਆ ਸੀਰਿਆ ਮਿੱਤਰਾ?
ਆ ਵਧੀਆ ਵਾ। ਉਹ ਠੀਕ ਠਾਕ, ਤੁਸੀਂ ਦੱਸੋ?
ਜਮਾਂ ਘੈਂਟ ਆ ਭਰਾਵਾ।
ਅੱਛਾ, ਰਹਿੰਦਾ ਹਜੇ ਦੋ ਕੁ ਮਿੰਟਾਂ ਦਾ ਕੰਮ।
ਲੱਗ ਗਿਆ ਓਏ
ਹਾਂ ਹਾਂ, ਕਰਦਾ ਮੈਂ ਬੰਦ।
ਦੋ ਕੁ ਮਿੰਟਾਂ ਦਾ।
ਮੈਂ ਕਹਿ ਰਿਹਾ ਦੇਖਾਂ ਮੈਂ
ਚਲੋ ਕਰ ਦਾਂਗੇ ਬੰਦ, ਦੇਖਿਆ ਕਿਆਰਾ ਕੋਈ ਨਾ ਕੋਈ ਨਾ ਕਿਆਰਾ ਤੇਰਾ ਲਵਾ ਦਿਆਂਗੇ।
ਯਾਰ, ਉਹ ਤਾਂ ਦੇਖਦਾ ਨਹੀਂ, ਮੈਂ ਤਾਂ ਇੱਧਰ ਦੇਖ ਕੇ
ਕਿਹਨੇ ਡੱਬੂ ਸੂਤ ਆ ਨਾ? ਠੀਕ ਹੈ, ਕਹਿੰਦਾ ਗੱਲ ਨਹੀਂ ਫਿੱਟ ਆਈ ਉਹਨੂੰ, ਪਰੇ ਵਗ ਗਿਆ।
ਆਈ ਨਹੀਂ। ਠੰਡ ਜੀ ਹੈਗੀ ਆ ਮਾੜੀ ਮਾੜੀ ਆ।
ਹਾਂ ਠੰਡ ਗਈ ਯਾਰ। ਲੱਗ ਗਿਆ ਸੀਰੇ?
ਪਰ ਮੈਂ ਤਾਂ ਦੇਖੀ ਨਹੀਂ ਗਿਆ ਕਰਾ। ਉਹ ਮਰੂਦਾ ਕੋਲੇ ਵਗ ਗਿਆ ਸੀ ਪਰਾਂ ਜੀ, ਦੱਸਿਆ ਨਾ ਕੋਕਣ ਨੂੰ ਇੱਥੇ ਜਾ ਗਿਆ, ਕਹਿੰਦਾ ਖੜ ਜਾ।
ਠੀਕ ਠੀਕ ਹੈ। ਤੇਰੇ ਨਾਲ ਦਾ ਸੈਨਿਕ ਨਹੀਂ ਆਇਆ ਅੱਜ?
ਉਹ ਫਿਰਦਾ ਅੱਜ ਕੰਡਮ ਹੋ ਗਿਆ, ਕੋਠੇ 'ਚ ਪੈ ਗਿਆ।
ਹੈਂ? ਅੱਛਾ ਅੰਦਰ ਪੈ ਗਿਆ ਉਧਰ। ਠੀਕ ਹੈ ਵੀਰੇ, ਚਲਾ ਦੇ ਵੀ ਸੱਜਣਾ। ਚੱਲ ਚੱਲ ਚੱਲ।
ਉਹ ਬੱਲੇ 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 ਸੀਰਿਆ। ਤੇ ਸਮਾਂ ਹੋਇਆ ਇਸ ਵਕਤ ਤਿੰਨ ਵੱਜ ਕੇ ਪਚਵੰਜਾ ਮਿੰਟਾਂ ਦਾ ਤੇ ਸਾਡਾ ਗਵਾਂਢੀ ਮਿੱਤਰ ਸੀਰਾ
ਹਰਾ ਲਾ ਲਿਆ ਇਹ।
ਹਰਾ ਲਾਹੀ ਜਾਂਦਾ, ਜਮੀ ਵੱਢੀ ਜਾਂਦਾ ਏ ਇਸ ਟਾਈਮ। ਤੇ ਸੱਤ ਅੱਠ ਡਿਗਰੀ ਦੇ ਤਾਪਮਾਨ ਦੇ ਵਿੱਚ ਇਹੋ ਜਿਹਾ ਕੰਮ ਅੱਧੀ ਰਾਤ ਨੂੰ ਕੋਈ ਕਿਸਾਨ ਹੀ ਕਰ ਸਕਦਾ। ਕਿਉਂ ਬਾਈ ਸੀਰਾ?
ਹੋਰ ਬਾਈ,
ਤੇ ਅੱਜ ਕਿਵੇਂ
ਖੈਰ ਸੁੱਖ ਨਾਲ ਵੜ ਲਿਆ।
ਵੱਢ ਲਿਆ ਖੈਰ ਸੁੱਖ ਨਾਲ?
ਹੋਰ।
ਤੇ ਅੱਧੀ ਰਾਤ ਨੂੰ ਡਿਊਟੀ ਲਾਤੀ ਚੋਬਰ ਨੇ ਹਰਾ ਵੱਢਣ ਤੇ, ਬਸ ਵੱਢ ਲਿਆ।
ਹਾਂ, ਵੜ ਲਿਆ।
ਠੀਕ ਹੈ। ਤੇ ਕਹਿੰਦਾ ਬਈ ਨੌਜਵਾਨ ਮੈਂ ਧਾਰਾਂ ਧੂਰਾਂ ਕੱਢਣੀਆਂ, ਫਿਰ ਦਿਨ ਚੜ੍ਹੇ ਤੇ ਆਪਦਾ ਹਰੇ ਵਾਲਾ ਕੰਮ ਹੋਣੀ ਲੈ ਚੱਲਦੇ ਨਾਲ ਹੀ ਟਰੈਕਟਰ ਹੈਗਾ ਕੋਲੇ, ਕਹਿੰਦਾ ਤਾਂ ਲਾ ਲਿਆ ਲਾਪਰ ਲਾਪਰ।
ਚੱਲ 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 ਗਏ। ਹਾਂ, ਨਾ ਨਾ, ਚੱਲ।
ਠੀਕ ਹੈ, ਹਰਾ ਤਾਂ ਨੀ ਚਕਾਉਣਾ? ਠੀਕ ਹੈ, ਕਹਾ ਚੱਕ ਲਿਆ। ਤੇ ਮੈਂ ਇੱਧਰ ਬੰਨੇ ਤੇ ਗੇੜਾ ਮਾਰਨ ਆਇਆ, ਪਿੱਛੇ ਦਾਤੀ ਜੀ ਖੜਕਦੀ ਸੁਣੀ, ਮੈਂ ਕਿਹਾ ਕੀ ਕਰੀ ਜਾਂਦਾ ਚੋਬਰ, ਮੈਂ ਦੇਖ ਕੇ ਧਾਈਏ ਤਾਂ ਪਤਾ ਲੱਗਿਆ ਜਮੀ ਨੂੰ ਲੌਂਕਿਆ ਪਿਆ ਨੌਜਵਾਨ। ਤੇ ਚੱਲ ਬਈ ਸੱਜਣਾ, ਤੇ ਚਾਹ ਹੋਰ ਪੀ ਲਾ।
ਨਾ ਨਾ, ਚਾਹ ਤਾਂ ਡੱਕੇ ਹੁਣ, ਚਾਹ ਪਿਆ ਸਾਰਾ ਸਮਾਨ।
ਠੀਕ ਆ ਭਾਈ। ਤੇ ਠੰਡ ਖੈਰ ਕੋਰੇ ਵਾਲੀ ਹੈਗੀ, ਤਿੱਖੀ ਆ ਪੂਰੀ। ਸਵਾ ਸੱਤ ਵਜੇ ਦਾ ਸਮਾਂ ਹੋ ਗਿਆ ਤੇ ਚੰਦ ਹੋਰੇ ਆਪਦੀ ਡਿਊਟੀ ਕਰਕੇ ਸੌਂ ਗਏ ਨਾਈਟ ਸ਼ਿਫਟ ਲਾ ਕੇ। ਤੇ ਇਧਰ ਦੂਜੇ ਪਾਸੇ ਕੈਮਰਾ ਘੁਮਾਈਏ ਤਾਂ ਆਪਣੀਆਂ ਅੱਖਾਂ ਦੇ ਸਾਹਮਣੇ ਬਹੁਤ ਹੀ ਖੂਬਸੂਰਤ ਨਜ਼ਾਰਾ ਚੜ੍ਹਦੇ ਸੂਰਜ ਦਾ। ਸੂਰਜ ਭਾਜੀ ਹੋਰਾਂ ਦਾ ਲੱਗਾ ਹੋਇਆ ਜ਼ੋਰ ਤੇ ਅਰਦਾਸਾਂ ਬੇਨਤੀਆਂ ਕਰਕੇ ਹੁਣੇ ਹੁਣੇ ਨਿਕਲੇ ਨੇ ਰਜਾਈ ਦੇ ਵਿੱਚੋਂ ਚਾਹ ਦਾ ਕੌਲਾ ਪੀ ਕੇ।
ਤੇ ਠੰਡ ਵਾਕਈ ਬਈ ਵਾਹਵਾ ਸੀ, ਹਾਂ ਪੰਜ ਡਿਗਰੀ ਤਾਪਮਾਨ punjab ਦਾ ਤੇ ਬਠਿੰਡਾ ਹਰਿਆਣਾ ਤੇ ਇੱਧਰ ਤਲਵੰਡੀ ਸਾਬੋ ਸਾਡੇ ਇਸ ਸਾਈਡ ਸੱਤ ਡਿਗਰੀ ਸੀਗਾ। ਤੇ ਨਜ਼ਾਰਾ ਬਹੁਤ ਵਧੀਆ। ਆਹਾ ਉਂਗਲਾਂ ਜਮਾਂ ਐਨ ਸੁੰਨ ਹੋ ਰਹੀਆਂ ਨੇ, ਐ ਪਤਾ ਹੀ ਨਹੀਂ ਲੱਗਦਾ ਨਾਲ ਹੈਗੀਆਂ ਕਿ ਨਾ। ਫਿਰ ਪਾਣੀ 'ਚ ਖੜ ਕੇ ਤੇ ਥੋੜਾ ਥੋੜਾ ਰਾਹਤ ਮਿਲਦੀ ਆ। ਤੇ ਮੇਰੀ ਚੱਪਲ ਵੀ ਜਵਾਬ ਦੇਗੀ, ਚੱਪਲ ਕਹਿੰਦੀ ਬਹੁਤ ਚਿਰ ਹੋ ਗਿਆ, ਸਾਲ ਹੋ ਗਿਆ ਮੈਨੂੰ ਪਾਈਆਂ ਨੂੰ, ਤੂੰ ਹੁਣ ਨਵੀਆਂ ਪਾ। ਤੇ ਅਮਨਪ੍ਰੀਤ ਦੀਆਂ ਚੱਪਲਾਂ ਪਾ ਕੇ ਕੰਮ ਚਲਾਈ ਜਾਂਦਾ ਉਦੋਂ ਦਾ। ਖੈਰ ਸਾਡੇ ਅੱਠ ਨੰਬਰ ਹੀ ਆਉਂਦੀਆਂ ਦੋਨਾਂ ਦੀਆਂ, ਤੇ ਉਹਨੂੰ ਮੈਂ ਕਿਹਾ ਤੂੰ ਬੈਠਾ ਰਹਿ, ਮੈਂ ਆਪੇ ਨੱਕੇ ਬਦਲ ਦਾਂਗਾ। ਤੇ ਪੰਜ ਘੰਟੇ ਆਪਣੀ ਪਾਣੀ ਦੀ ਵਾਰੀ ਹੁੰਦੀ ਆ, ਪੰਜ ਘੰਟਿਆਂ 'ਚੋਂ ਸਾਢੇ ਕੁ ਤਿੰਨ ਕਿੱਲੇ ਪਾਣੀ ਲੱਗ ਜੂਗਾ। ਤੇ ਜੇ ਤਿੰਨ ਕਿੱਲਿਆਂ 'ਚੋਂ ਆਹ ਕਿਆਰਾ ਰਹਿੰਦਾ, ਇੱਕ ਕਿਆਰਾ ਅਗਲਾ ਹੋਰ ਲਾ ਦਿਆਂਗੇ। ਕਿ ਇੱਧਰ ਨਜ਼ਾਰਾ ਇੱਕ ਵਾਰੀ ਹੋਰ ਦਿਖਾ ਦਈਏ ਥੋੜਾ ਜਿਹਾ ਨੇੜੇ ਹੋ ਕੇ। ਕਣਕਾਂ ਦੇ ਚਮਕਦੀ ਹੋਈ ਓਸ ਤੇ ਬੋਲਦੇ ਹੋਏ ਤਿੱਤਰ, ਭਗਵਾਨ ਤੇਰੀ ਕੁਦਰਤ। ਜੇ ਤਿੱਤਰ ਨੂੰ ਥੋੜਾ ਜਿਹਾ ਗੌਰ ਨਾਲ ਸੁਣੀਏ ਤਾਂ ਹੀ ਲੱਗਦਾ ਹੁੰਦਾ ਕਿ ਇਹ ਕਹਿੰਦਾ ਗਾ ਭਗਵਾਨ ਤੇਰੀ ਕੁਦਰਤ। ਦਾਦੇ ਪਾਪੇ ਹੋਰੇ ਕਹਿੰਦੇ ਹੁੰਦੇ ਕਿ ਇਹ ਭਾਈ ਤੁਸੀਂ ਗੌਰ ਕਰੋ, ਇਹ ਕਹਿੰਦੇ ਹੈਗੇ ਇਹ ਗੱਲ, ਭਗਵਾਨ ਤੇਰੀ ਕੁਦਰਤ। ਖੈਰ ਕੁਦਰਤ ਦਾ ਬਹੁਤ ਹੀ ਸੋਹਣਾ ਨਜ਼ਾਰਾ, ਹਾਂ ਚੜ੍ਹਦੇ ਦਾ ਨਜ਼ਾਰਾ ਤੇ ਸੂਰਜ ਛਿਪਦੇ ਦਾ ਨਜ਼ਾਰਾ, ਜਿਹੜਾ ਖੇਤਾਂ 'ਚ ਆਉਂਦਾ ਜਾਂ ਕਿਸੇ ਖੁੱਲ੍ਹੇ ਕੁਦਰਤ ਵਾਲੇ ਥਾਂ 'ਚ ਪਹਾੜੀ ਏਰੀਏ 'ਚ ਆਉਂਦਾ, ਤੇ ਉਹ ਨਜ਼ਾਰਾ ਆਪਾਂ ਨੂੰ ਕਿਤੇ ਪਿੰਡ ਜਾਂ ਘਰਾਂ 'ਚ ਬਹਿ ਕੇ ਜਾਂ ਸ਼ਹਿਰਾਂ 'ਚ ਬਹਿ ਕੇ ਉਹੋ ਜਿਹਾ ਨਹੀਂ ਦਿਖਦਾ। ਤੇ ਖੈਰ ਖੁੱਲ੍ਹਾ ਖੇਡਦਾ ਹੋਇਆ ਪਾਣੀ, ਪਾਣੀ ਦੀਆਂ ਛਾਲਾਂ ਤੇ ਨੱਕੇ ਹੋਰੇ ਐਨ ਵੱਡੇ ਵੱਡੇ ਹੋਈ ਤੁਰੇ ਜਾਂਦੇ ਹੈਗੇ। ਤੇ ਹੁਣ ਚੱਲਦੇ ਆਪਾਂ ਉੱਥੇ ਬਰਮੇ ਕੋਲੇ ਤੇ ਬਰਮੇ ਦੀ ਕਰਦੇ ਆਂ ਗੱਲ। ਤੇ ਇੱਧਰੋਂ ਆਪਣਾ ਮਨਪ੍ਰੀਤ ਵੀ ਆ ਗਿਆ ਮੰਜੇ ਤੋਂ ਉੱਠ ਕੇ, ਆਪਣੀ ਚੱਪਲ ਦੇ ਬੈਲਟ ਲਾ ਕੇ। ਦਿਖਾਈ ਇੱਧਰ ਮਾੜੀ ਚੱਪਲ ਉਹਨਾਂ ਕਰਕੇ। ਤੇ ਆਹ ਦੇਸੀ ਤਰੀਕਾ, ਤੇ ਬੱਦਲ ਟੁੱਟ ਗਈ ਜਮਾਂ ਪਰਿਆੜੀ ਹੋਈ ਪਿਆ ਸੀ ਕੰਮ, ਕਦਿਆਂ ਦੀ ਟੁੱਟੂ ਟੁੱਟੂ ਸੀ ਕੰਮ। ਤੇ ਅੱਜ ਉੱਥੇ ਵੱਟ ਤੇ ਤਿਲਕ ਗਿਆ ਤੜਕੇ ਪੈਰ ਜਦੋਂ ਪਾਣੀ ਵੱਢਣ ਗਏ ਆ ਉਦੋਂ। ਤੇ ਬੁਲਾ ਭਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਵੇਖਣ ਵਾਲਿਆਂ ਸਾਰਿਆਂ ਨੂੰ।
ਹਾਂ ਥੋੜੀ ਜਿਹੀ ਮੱਠੀ ਆ ਸਤਿ ਸ੍ਰੀ ਅਕਾਲ ਠੰਡ ਕਰਕੇ। ਤੇ ਠੰਡ ਕਿਵੇਂ ਆ?
ਠੰਡ ਵੱਧ ਆ ਥੋੜੀ, ਗੱਲ ਕਰਦੇ ਆ।
ਵੱਧ ਆ ਨਾ, ਪੰਜ ਡਿਗਰੀ ਤੇ ਸੀਗਾ ਤਾਪਮਾਨ punjab ਦਾ ਅੱਜ, ਹੁਣ ਚੈੱਕ ਕਰਕੇ ਹਟਿਆ ਪਹਿਲਾਂ।
ਸੂਰਜ ਨਿਕਲਿਆ ਇੱਕ, ਸੂਰਜ ਆ ਗਿਆ ਹੁਣ ਘੱਟ ਗਈ।
ਤੇ ਹੈਂ ਹਾਂ ਹੁਣ ਦਬਾ ਦਿਆਂਗੇ ਠੰਡ ਨੂੰ ਯਾਰ। ਤੇ ਕਿਆ ਖੂਬਸੂਰਤ ਫਰੇਮ ਬਣਦਾ ਇੱਥੇ, ਜਮਾ ਕਿਆ ਬਾਤਾਂ ਗੱਲ ਹੋਈ ਪਈ ਆ। ਤੇ ਕਈ ਵਾਰੀ ਕਈ ਵੀਰ ਇਹ ਪੁੱਛਦੇ ਹੁੰਦੇ ਆ ਕਿ ਬਈ ਤੁਹਾਨੂੰ ਕਿੰਨਾ ਟਾਈਮ ਮਿਲਦਾ, ਕਿੰਨਾ ਪਾਣੀ ਮਿਲਦਾ। ਹਾਂ, ਕਿੱਲੇ ਦੇ ਗਿਆਰਾਂ ਮਿੰਟ ਮਿਲਦੇ ਨੇ ਬਈ ਆਪਾਂ ਨੂੰ ਇਸ ਮੋਗੇ ਦੇ। ਤੇ ਭਾਖੜਾ ਨਹਿਰ ਚੋਂ ਮੋਗਾ ਆਉਂਦਾ ਅੱਗੇ, ਜਿੱਥੇ ਆਪਾਂ ਰੋਜ਼ ਪੁਲ ਦੀ ਟੱਪ ਕੇ ਆਉਂਦੇ ਆ, ਦਿਖਾਉਂਦੇ ਆ, ਤੇ ਪਿੱਛੇ ਮੋਗਾ, ਤੇ ਨੌ ਸੌ ਕਿੱਲਾ ਇਸ ਮੋਗੇ ਤੇ ਆ। ਤੇ ਹੁਣ ਗੱਲ ਕਰਦੇ ਆ ਇਸ ਬਰਮੇ ਦੀ। ਜਦੋਂ ਵੀ ਬਾਰੀ ਹੁੰਦੀ ਆ ਆਪਾਂ ਦੱਸਣਾ ਹੀ ਹੁੰਦਾ ਬਰਮੇ ਬਾਰੇ, ਗੱਲ ਕਰਦੇ ਹੀ ਕਰਦੇ ਆ ਲਾਜ਼ਮੀ। ਇਹ ਦੋ ਹਜ਼ਾਰ ਵੀਹ ਚ ਚੌਵੀ ਹਜ਼ਾਰ ਦਾ ਬਣਾਇਆ ਸੀ ਕ੍ਰੋਸ ਵਾਲਾ ਬਰਮਾ, ਪਿੰਡ ਫੱਗੂ, ਜ਼ਿਲ੍ਹਾ ਸਰਸਾ ਤੋਂ ਬਣਵਾਇਆ ਸੀਗਾ। ਤੇ ਐਸ ਲੋਟ ਮਾਹੌਲ ਆ, ਜਿਵੇਂ ਕ੍ਰੋਸ ਤੜਕੇ ਪਾਉਂਦੇ ਹੋਏ ਆਪਾਂ ਸੀਨ ਜਿਹਾ ਦਿਖਾਤਾ ਸੀ ਥੋੜਾ ਜਿਹਾ। ਤੇ ਰੇਸ ਥੋੜੀ ਘੱਟ ਸੀ ਪਹਿਲਾਂ, ਪਾਣੀ ਤਾਂ ਚੜ ਗਿਆ, ਨਹੀਂ ਤਾਂ ਜਿੰਨੀ ਰੇਸ ਕਰੀ ਆ ਓਨੇ ਹੀ ਪਾਣੀ ਕੱਢੀ ਜਾਂਦਾ ਸੁੱਖ ਨਾਲ। ਹੁਣ ਮਨਪ੍ਰੀਤ ਨੇ ਮਾੜਾ ਜਿਹਾ ਰੇਸ ਤੇ ਧਰਿਆ ਪੈਰ, ਤੇ ਫੇਰ ਤਾਂ ਇਹ ਐ ਬਟੇ ਦੇ ਤੇ ਕੱਢਦਾ ਪਾਣੀ, ਪੈਰ ਨਹੀਂ ਧਰਿਆ ਜਾਂਦਾ ਇੱਥੇ ਮੂਹਰੇ। ਤੇ ਅੱਠ ਇੰਚ ਇਹਦੀ ਪੈਪ ਹੈਗੀ, ਪੱਖੇ ਲੱਗੇ ਹੋਏ ਹੈਗੇ। ਕਈ ਵਾਰ ਇੱਕ ਦੋ ਵੀਰਾਂ ਨੇ ਇਹ ਪੁੱਛਿਆ ਕਿ ਬਈ ਜੇ ਇਹਨੂੰ ਬੋਰ ਤੇ ਧਰੀਏ ਤਾਂ ਇਹ ਪਾਣੀ ਚੱਕ ਲੂਗਾ, ਤੇ ਨਹੀਂ ਬਈ ਉਵੇਂ ਨਹੀਂ ਪਾਣੀ ਚੱਕਦਾ ਇਹ। ਇਹ ਖੁੱਲੇ ਪਾਣੀ 'ਚੋਂ ਪਾਣੀ ਜਿੰਨਾ ਮਰਜ਼ੀ ਚਕਾਈ ਜਾਓ, ਇਹਨੂੰ ਐਂ ਧਰ ਦੋ, ਟੋਬੇ ਚਲਾ ਲਓ, ਕਿਤੇ ਖਾਲ 'ਚ ਧਰ ਲਓ, ਇਹੋ ਜਿਹੇ ਕੰਮ ਵਾਸਤੇ ਵਧੀਆ ਕੰਮ ਦਿੰਦਾ ਗਾ। ਤਿੰਨੇ ਪਾਸੇ ਲਾਉਂਦੇ ਹੁੰਦੇ ਅਸੀਂ, ਇੱਥੇ, ਉਧਰ ਤੇ ਉਧਰ। ਇੱਕ ਜਣਾ ਆ ਕੇ ਪਾਣੀ ਲਾ ਜਾਂਦੇ ਹੁੰਦੇ ਆ, ਕੋਈ ਦਿੱਕਤ ਨਹੀਂ, ਪਟਾ ਲਊਗਾ ਜਾਂ ਹੋਰ ਕੋਈ ਗੱਲਬਾਤ। ਤੇ ਖੈਰ ਪਾਣੀ ਦਾ ਸਮਾਂ ਵਧਾਉਣ ਦਾ ਲਗਭਗ ਹੋਇਆ ਪਿਆ। ਆਪਣੇ ਵਾਲਾ ਛੱਤੂ ਹਜੇ ਆਇਆ ਨਹੀਂ ਆ, ਛੱਤੂ ਵੱਢੂਗਾ ਪਾਣੀ। ਤੇ ਆਹ ਫਰੇਮ ਇੱਕ ਵਾਰੀ ਫੇਰ, ਤੇ ਇਹਨੂੰ ਦੱਸੋ ਆਹ ਚੜ੍ਹਦੇ ਸੂਰਜ ਦੇ ਵਿਊ ਨੂੰ ਤੁਸੀਂ ਕਿੰਨੇ ਨੰਬਰ ਦਿੰਦੇ ਹੋ ਦਸਾਂ ਚੋਂ? ਮਾੜੀ ਜਿਹੀ ਰੇਸ ਕਰੀ ਤੋਂ ਪਾਤਾ ਖਲਾਰਾ, ਤੇ ਪਾਣੀ ਚਾਰ ਚੁਫੇਰੇ ਖਿੱਲਰਨ ਲੱਗ ਗਿਆ ਸੀ, ਖਾਲ ਭਰ ਗਿਆ ਫੁੱਲ ਐਨ ਜਮਾਂ। ਤੇ ਸਾਢੇ ਕੁ ਤਿੰਨ ਕਿੱਲੇ ਲੱਗ ਗਏ। ਖੈਰ ਹਜੇ ਸਮਾਂ ਤਾਂ ਪਿਆ ਗਾ ਦਸ ਬਾਰਾਂ ਕੁ ਮਿੰਟ। ਚੱਲ ਅੱਗੇ ਛੱਡ ਦਿੰਦੇ ਆ, ਛੱਤੂ ਆ ਜੂ ਅੱਗੇ ਪਾਣੀ ਸੰਭਾਲ ਲੂਗਾ। ਏ ਚੇ ਹਾਂ ਵੀ ਡੱਬੂ ਲੋਟਾ ਹੱਥ ਮਿਲਾਉਣਾ ਆਇਆ। ਹੈਲੋ ਗੁੱਡ ਬੱਚਾ, ਲੈ ਸਾਈਡ ਤੋਂ ਮੜਾ ਪਰੀ ਹੋ ਜਾ, ਰਿਹਾੜੀ ਕਰ ਗਏ ਵਾਂ। ਆ ਰੋਕ ਲਾ ਮਾੜੇ, ਪੈਰ ਧੋ ਲਈਏ ਯਾਰ, ਬਾਲਾ ਬੁਰਾ ਹਾਲ ਜਿਹਾ ਹੋਇਆ ਪਿਆ। ਉਹ ਬੱਲੇ ਬੰਦ ਕਰ ਲਾ। ਉਹ ਹਾਂ ਵੀ ਸਟਾਰ
ਸੱਜਣੋ ਪਿਆਰੋ ਚੱਲ ਪਏ।
ਤੇ ਨੌਜਵਾਨ ਆਪਣਾ ਭਾਈ ਛੱਤੂ।
ਵਧੀਆ ਬਈ ਵਧੀਆ।
ਠੀਕ ਹੈ, ਹਾਲ ਤਾਂ ਵੈਸੇ ਪੁੱਛਿਆ ਨਹੀਂ ਸੀ, ਤੂੰ ਦੱਸਤਾ, ਚੱਲ ਖੈਰ ਚੰਗੀ ਗੱਲ ਆ। ਤੇ ਨੱਕੇ ਬੰਨੇ ਪਿੱਛੇ ਤਕੜੇ ਕਰਨ ਆ ਗਿਆ ਇਹ।
ਲਾਇਆ ਸੀ ਰਾਤ
ਆਇਆ ਥੋੜਾ ਜਿਹਾ ਲੇਟ ਹੀ ਆ ਖੈਰ, ਪਾਣੀ ਅਸੀਂ ਆਪ ਹੀ ਛੱਡਤਾ ਸੀ ਅੱਗੇ
ਤੜਕੇ ਗਿਆ ਸਵਾ ਪੰਜ। ਪਾਣੀ ਘੱਟ ਨਹੀਂ ਆਇਆ ਕਿ ਨਹੀਂ ਲੱਗਦਾ?
ਨਾ ਪਾਣੀ ਉਹਨਾਂ ਕੀ ਆ, ਮਾੜਾ ਜੀ ਫਰਕ ਹੈਗਾ,
ਬਾਕੀ ਮੇਰੇ ਕੋਲ ਡੂੜ ਕੇ ਹੀ ਰਹਿੰਦਾ।
ਲੱਗ ਜੂਗਾ। ਸਤਿ ਸ੍ਰੀ ਅਕਾਲ। ਕੌਣ ਬੁਲਾਊਗਾ? ਦੱਬ ਕੇ ਦੋਵੇਂ ਹੱਥ ਜੋੜ ਕੇ। ਕੋਈ ਨਹੀਂ, ਦੋਨੇ ਹੱਥ ਜੋੜੋ ਜੀ। ਸਤਿ ਸ੍ਰੀ ਅਕਾਲ। ਮੈਂ ਤੈਨੂੰ ਆਖਿਆ ਨਾ ਤੜਕੇ ਖੇਡਾਂਗੇ ਆਪਾਂ ਆ ਕੇ। ਆ ਦੇ ਦੇ ਮੈਨੂੰ ਜਲੇਬੀਆਂ, ਖਾ ਲਾਂ ਮੈਂ? ਆੜੀ ਨਹੀਂ ਹੈਗੀ ਆਪਣੀ। ਕਿੰਨੀਆਂ ਖਾਵਾਂ, ਇੱਕ ਕੇ ਦੋ? ਹੈਂ? ਅੱਛਾ, ਮੰਤੀ ਚਾਚੇ ਨੂੰ ਖਵਾ ਦੇ। ਕੀ ਖਬਰ ਆਈ? ਕੋਈ ਖਬਰ ਨਹੀਂ ਆਈ ਬਈ। ਸਤਿ ਸ੍ਰੀ ਅਕਾਲ ਮੰਮੀ, ਬਣ ਗਈ ਰੋਟੀ? ਉਹਦਾ ਸੁਣਾਉਂਦਾ ਹੀ ਰਹਿੰਦਾ। ਠੀਕ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੰਮੀ ਵੱਲੋਂ ਬਈ। ਠੀਕ ਆ ਬਾਈ, ਪ੍ਰਸ਼ਾਦੇ ਛਕਣੇ ਆ, ਭੁੱਖ ਲੱਗੀ ਆ। ਆ ਗਿਆ।
ਗਿਆਰਾਂ ਵੱਜ ਕੇ ਪੈਂਤੀ ਮਿੰਟਾਂ ਦਾ ਸਮਾਂ ਹੋ ਗਿਆ ਤੇ ਮਾਮੇ ਕੇ ਪਰਿਵਾਰ ਦੇ ਇੰਤਜ਼ਾਰ 'ਚ ਦਵਾ ਦਵਾ ਸੰਨੀ ਵੀ ਰਲਾ ਕੇ ਰੱਖਤੀ ਭਾਈ। ਤੇ ਇਧਰੋਂ ਭਾਈ ਪੱਪੂ ਦਾਸ ਹੋਰੇ ਖੁਦਾ ਪਾਏ ਨੇਗੇ। ਤੇ ਆਓ ਭਾਈ, ਜੀ ਆਇਆਂ ਨੂੰ ਦੋਨੇ ਸੱਜਣਾ ਦਾ। ਕੀ ਹਾਲ ਆ?
ਠੀਕ ਆ ਜੀ, ਤੁਸੀਂ ਸੁਣਾਓ?
ਵਧੀਆ, ਆਜੋ ਚਾਹ ਪੀਂਦੇ ਆ ਘੁੱਟ ਘੁੱਟ। ਉਹ ਆਜੋ, ਤੁਸੀਂ ਮੰਨੋ ਤਾਂ ਸਹੀ। ਆ ਕੀ ਕਿ ਪ੍ਰਸ਼ਾਦ ਆ?
ਆ ਪ੍ਰਸ਼ਾਦ ਬਾਬੇ ਦਾ।
ਚਲੋ ਮਿਹਰਬਾਨੀ ਭਾਈ ਬਹੁਤ ਹੈ। ਨਹੀਂ ਨਹੀਂ, ਬਹੁਤ ਸੋਹਣਾ ਮੇਲਾ ਸੀ ਭਾਈ, ਵਧੀਆ।
ਬਾਹਲਾ ਤਗੜਾ ਮੇਲਾ ਸੀ।
ਸਹਾਇਤਾ ਕਰੀ ਸਾਰਿਆਂ ਨੇ ਹੈ।
ਪੀਰਖਾਨੇ ਝੋਟ ਰੋਹੀ ਬਾਬਿਆਂ ਨੇ ਸੱਦੇ ਸੀ।
ਅੱਛਾ।
ਉਹ ਵੀ ਝੋਟ ਰੋਹੀ ਵੀ ਗੱਲਾਂ ਹੁੰਦੀਆਂ ਸੀ ਆਪਣੀਆਂ।
ਨਹੀਂ ਨਹੀਂ, ਬਹੁਤ ਸੋਹਣਾ ਮੇਲਾ ਸੀ ਬਾਈ, ਵਧੀਆ ਵਾਲਾ, ਪੂਰੇ ਰੌਣਕ ਸੀਗੀ ਯਾਰ।
ਬਿੰਦੇ ਬਿੰਦੇ ਸੂਰਤ ਕੀ ਬੋਲੀ ਗਿਆ ਉਹ।
ਨਾ ਮੈਂ ਨੀਰੇ ਵੇਲੇ ਨੀਰਾ ਚਾਰਾ ਪਾਉਣ ਵੇਲੇ ਜੀ ਆ ਗਿਆ ਸੀਗਾ ਫਿਰ। ਉਹ ਚਾਹ ਤਾਂ ਪੱਪੂ ਯਾਰ ਧਰੀ ਪਈ ਆ।
ਕਿਤੇ ਫੇਰ ਪੀ ਜਾਂਗੇ ਬਹਾਨੇ ਨਾਲ, ਕੰਮ ਕੰਮ ਬਿੱਲਾ ਆ ਜਾਂਗੇ।
ਕਹਿੰਦਾ ਚਾਹ ਪੀ ਪੀ ਨੱਕ ਮੋੜਿਆ ਪਿਆ ਕਹਿੰਦਾ ਉਹਦੇ ਦਾ, ਚਾਹ ਪੀ ਪੀ ਨੱਕ ਮੋੜਿਆ ਪਿਆ ਕਹਿੰਦਾ।
ਨਾਲੇ ਚਾਹਾਂ ਪੀ ਜਾਂਗੇ, ਨਾਲੇ ਕੰਮ ਹੈ।
ਚਲੋ ਠੀਕ ਆ ਭਾਈ, ਜੀ ਆਇਆਂ ਨੂੰ, ਧੰਨਵਾਦ ਭਾਈ ਪ੍ਰਸ਼ਾਦ ਵਾਸਤੇ। ਤੇ ਭਾਈ ਪੱਪੂ ਦਾਸ ਜੀ ਪੀਰਖਾਨੇ ਦੇ ਆਪਣੇ ਹਾਂ ਸੇਵਾਦਾਰਾਂ ਚੋਂ ਮੁੱਖ ਸੇਵਾਦਾਰ। ਠੀਕ ਆ ਭਾਈ, ਬੈਠੋ ਸਾਰੀਆਂ ਆਰਾਮ ਨਾਲ, ਖਾਓ ਜੀ ਖਾਓ, ਤੁਸੀਂ ਖਾ ਸਕਦੇ ਹੋ, ਤੁਸੀਂ ਛੋਟੇ ਹੋ, ਤੁਹਾਨੂੰ ਖੁੱਲਾ ਮਿਲੂਗਾ।
ਆਪਾਂ ਤਾਂ ਇਹ ਜਿਹੇ ਲਈ ਮੰਮੀ ਹਨਾ।
ਮਾਮੇ ਕਾ ਪਰਿਵਾਰ ਆਇਆ ਸੀ ਭਾਈ ਡਰੋਨ ਲੈ ਕੇ ਨਾਲ, ਤੇ ਆਪਣਾ ਡਰੋਨ ਉਡਾਇਆ, ਆਪਣੀ ਵੀਡੀਓ ਬਣਾਈ ਤੇ ਮੈਨੂੰ ਡਰਾਈਵਰੀ ਫੜਾਤੀ ਤੇ ਮੈਂ ਡੇਕ ਚ ਵਾੜਤਾ ਡਰੋਨ। ਮੈਂ ਥੋੜ੍ਹਾ ਜਿਹਾ ਕੰਟਰੋਲ ਕਰ ਲਿਆ ਸੀਗਾ। ਤੇ ਉਸ ਤੋਂ ਬਾਅਦ ਭਾਈ ਮੈਂ ਇਹਨੂੰ ਸਿਕੰਦਰ ਨੂੰ ਆਖਿਆ ਤੂੰ ਸਾਂਭ ਇਹਨੂੰ ਯਾਰ, ਤੇ ਮੈਂ ਕਾਸੇ ਦੇ ਵਿੱਚ ਮਾਰੂੰਗਾ ਮੈਂ। ਤੇ ਬਾਕੀ ਦੁਬਾਰੇ ਫਿਰ ਇੱਕ ਗੇੜਾ ਸਾਰੇ ਘਰਾਂ ਉੱਤੋਂ ਦੀ ਦਿੱਤਾ। ਇੱਧਰ ਆ ਬੈਠੇ ਮੰਮੀ ਹੈਂ ਆਪਣੇ, ਹਾਂ ਆਪਣੇ ਆ ਦੂਜੇ ਸਾਰੇ ਘਰ ਆਪਣੇ ਆ ਚਾਚੇ ਕੇ ਆ ਗਏ।
ਕੌਣ ਆਪਣਾ ਤਾਂ ਉਹਨਾਂ ਦਾ ਤਾਂ ਨਹੀਂ ਕੋਈ ਆਇਆ? ਕੋਈ ਵੀ ਨਹੀਂ ਬੰਦਾ ਤਾਂ ਆਇਆ।
ਨਹੀਂ ਉਹ ਫਿਰ ਕੰਮ ਕਰੀ ਜਾਂਦੇ ਇੱਥੇ, ਮਾਸੀ ਫਿਰਦੀ ਸੀ ਪਹਿਲਾਂ।
ਆ ਗੱਗੂ ਵਾਲੀ।
ਤੇ ਥੱਲੇ ਆ ਗੱਗੂ ਕਾ ਘਰ ਆ ਗਿਆ ਭਾਈ, ਸਾਰੇ ਇੱਕ ਗੁਆਂਢ 'ਚ ਗੇੜਾ ਦਿੱਤਾ ਸਾਰਿਆਂ ਨੂੰ। ਪਾਪੇ ਉਰੇ ਕਹਿੰਦੇ ਕੀ ਮਖਿਆਲ ਚ ਉੱਡੇ ਫਿਰਦਾ ਹਨਾ।
ਹੋਰ ਤੇਰੇ ਪਿਓ ਤਾਂ ਡਰ ਗਿਆ, ਕਹਿੰਦਾ ਮੈਂ ਆਖਿਆ ਮੈਂ ਕਿਹਾ ਅੱਜ ਕੀ ਆ ਗਿਆ, ਸੂ ਸੂ ਗਈ ਏ।
ਹਾਂ, ਇਹ ਤੇ ਭਾਈ ਆਪਣਾ ਘਰ ਆ ਥੱਲੇ। ਓਏ ਥੱਲੇ ਉਤਰ ਜਾ ਤੂੰ।
ਆ ਕਿਹਦਾ ਆ ਗਿਆ?
ਹੈਂ ਆ ਆਪਣਾ ਘਰ ਆ, ਟੈਂਕੀ ਆ ਗਈ।
ਅੱਛਾ।
ਹਾਂ ਉਹ ਵੀ ਆਪਾਂ ਖੜੇ ਆ ਗਏ।
ਹਾਂ, ਉਹ ਖੜਿਆ ਸਾਰੇ ਜਾਣੇ।
ਹਾਂ ਉਹ ਗੱਲੂ ਉਰੇ ਫਿਰਦੇ ਆ, ਖੜੇ ਸਾਰੇ ਹਨਾ।
ਹਾਂ, ਉਹ ਫਿਰਦਾ ਖੜਾ।
ਹਾਂ ਤੇ ਆ ਗਏ ਪਾਪਾ, ਇੱਕ ਮਿੰਟ, ਹਾਂ ਇੱਕ ਮਿੰਟ ਬਸ ਥੋੜ੍ਹਾ ਜਿਹਾ ਰਹਿ ਗਿਆ ਬਸ।
ਚੱਲ। ਪਰਿਵਾਰ ਤਾਂ ਆ ਗਿਆ। ਆ ਆਉਂਦੇ ਨੇ, ਉਹ ਪਰਿਵਾਰ ਆ ਗਿਆ।
ਦੁਬਾਰੇ ਫੇਰ ਚੱਕੋ ਆਪਣਾ ਆਪਣਾ ਹੈਪੀ ਕਾ ਘਰ, ਸਹਿਜ ਕਾ ਘਰ ਆ ਗਿਆ।
ਆਉਂਦੇ, ਉਹ ਆਉਂਦੇ ਨੇ।
ਤੇ ਯਾਕੋ ਬਈ ਇੰਨੀ ਕੀ ਵੀਡੀਓ ਬਣਾਈ ਹੈ ਥੋੜ੍ਹੀ ਜਿਹੀ, ਆਲਾ ਦੁਆਲਾ ਜਿਹਾ ਦਿਖਾਤਾ ਤੁਹਾਨੂੰ ਸਾਡੇ ਆਸੇ ਪਾਸੇ ਦਾ। ਤੇ ਇੱਧਰੋਂ ਤਾਜ ਭਾਈ ਉਰੇ ਕਹਿੰਦੇ ਸਾਡੇ ਹੱਥ 'ਤੇ ਲੈਂਡ ਕਰਾ ਦਿਓ ਜਹਾਜ਼। ਤੇ ਅਤੇ ਕਿ ਥੱਲੇ ਖੜੇ ਤਾਜ ਨੂੰ ਐ ਸੀ ਮੇਰੇ ਹੱਥ 'ਤੇ ਆਊਗਾ
ਆਉਂਦੇ ਨੇ ਉਹ। ਹਾਂ, ਤਾਂ ਅੱਜ ਕਿੱਥੇ ਆ ਖੜਾ ਲਾਲ ਜਗ।
ਤਾਜ। ਨਹੀਂ ਨਹੀਂ ਆ ਥੱਲੇ ਆਊਗਾ ਹੁਣ ਇਹ ਹਣ ਇੱਕ ਇਹ ਆ ਗਿਆ, ਆ ਗਿਆ।
ਓਏ, ਆ ਖੜਾ ਇੱਧਰ। ਹਾਂ, ਆ ਗਿਆ, ਆ ਗਿਆ ਥੱਲੇ।
ਚੱਕੀ ਜਾਂਦਾ ਖੜਾ।
ਹਾਂ।
ਹੂੰ, ਚੱਲ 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 ਚਲੋ, ਇਹ ਚੱਕੋ ਚੱਕੋ, ਚਲੋ।
ਹਲੇ ਮੈਂ ਲੈਂਡ ਨਹੀਂ ਕਰ, ਦੁਬਾਰੇ ਬੈਠੂ ਲੈ, ਹੁਣ ਆ ਗਿਆ।
ਆ ਜਾ ਆ ਜਾ।
ਦੁਬਾਰੇ ਆਊਗਾ ਆਊਗਾ ਆਊਗਾ।
ਆ ਗਿਆ ਵੇ। ਉਹ ਫੜ ਲਿਆ ਉਹਨੇ ਲਿਆ ਤਾਂ ਦਿਖਾਈ ਦੇਖ ਨਾ ਨਹੀਂ ਹੱਥ ਪਾ ਕੇ ਰੱਖੋ ਨਾਲ ਬਾਈ।
ਆ ਰੱਖ ਕੇ ਦੇਖ ਫੋਟੋ ਆ ਕਿਹੜਾ।
ਨਾ ਤਾਜ ਐਸਾ ਹੀ ਲੈ ਆਓ। ਤਾਜ ਤੂੰ ਲੈ ਲੈ ਆਓ ਆਜ ਉਰੇ।
ਆ ਕਰੀ ਕਿਹੜਾ ਉੱਡੂਗਾ।
ਉਹ ਆ ਇਹਨੂੰ ਕੀ ਹੋ ਯਾਰ, ਕਾਹਨੂੰ ਨਹੀਂ ਕਾਹਨੂੰ ਲੈ। ਫੋਟੋ ਖਿੱਚ ਲਾਂਗੇ ਤੇ ਲਾਈਟ ਦੇ ਨਾ ਲਾ ਲਓ, ਐ ਕਰ ਲਾਂਗੇ।
ਆ ਗਏ ਸਾਰੇ,
ਆ ਗਏ ਜੀ, ਆ ਗਏ, ਸਭ ਨੂੰ ਆ ਗਏ। ਭੂਆ ਰਾਜ, ਹਾਂ ਮੈਂ ਠੀਕ ਹੈ।
ਥੋੜੇ ਜਿਹਾ ਇੱਧਰ ਇੱਧਰ ਹੋ ਜਾਓ। ਬਸ ਬਸ, ਨੇੜੇ ਨੇੜੇ ਖੜ ਜਾਓ।
ਨਹੀਂ ਨਹੀਂ, ਮੈਂ ਠੀਕ ਹੈ। ਨਹੀਂ ਨਹੀਂ, ਧਿਆਨ ਰੱਖਿਓ ਨਾ, ਮਾਰ ਲੈ ਗੇੜਾ। ਚੰਗਾ ਭੂਆ।
ਤੇ ਭਾਈ ਮਾਮੇ ਕਾ ਪਰਿਵਾਰ ਆਏ ਸੀਗੇ ਆਸਟ੍ਰੇਲੀਆ ਤੋਂ ਮਹੀਨੇ ਦੀ ਛੁੱਟੀ ਲੈ ਕੇ, ਤੇ ਜੀ ਆਇਆਂ ਨੂੰ ਤੇ ਭਾਈ ਜੀ ਜਾਂਦਿਆਂ ਨੂੰ। ਤੇ ਮਾਮੀ ਜੀ ਹਾਂ ਤੇ ਰਹੇ ਤਾਂ ਹੈ ਨਹੀਂ, ਕਹਿੰਦੇ ਖਿੱਚ ਜੀ ਆਏ ਸੀ ਤੇ ਖਿੱਚ ਜੀ ਜਾਂਦੇ ਆ, ਦੁਪਹਿਰੇ ਜੀ ਆਏ ਸੀਗੇ। ਤੇ ਮਾਮੀ ਜੀ, ਹਾਂਜੀ ਭਾਈ ਪੱਕੇ ਆਸਟ੍ਰੇਲੀਆ ਵਾਲੇ।
ਨਹੀਂ ਨਹੀਂ, ਹਲੇ ਹੋਏ ਨਹੀਂ।
ਤੇ ਪਰਮਾਤਮਾ ਬਸ ਆ ਦੋ ਮਹੀਨੇ ਨੂੰ ਕਰਦੇ ਪਰਮਾਤਮਾ ਹਨਾ ਤਰੱਕੀਆਂ ਬਖਸ਼ੇ ਤੇ ਆਪਦਾ ਜਹਾਜ਼ ਹੋਵੇ ਤੇ ਰੋਜ਼ ਆਓ ਤੇ ਰੋਜ਼ ਜਾਓ।
ਜਾਈਏ ਬਸ।
ਬਹੁਤ ਇੰਨਾ ਕਾ।
ਹਾਂ, ਬਹੁਤ ਹੈ ਨਾ।
ਆ ਜਾ ਮਿੱਤਰਾ ਲੋਟਾ, ਆਪਾਂ ਤਾਂ ਇੱਥੇ ਹੀ ਹੈਗੇ, ਇਹ ਤਾਂ ਇੱਥੇ ਹੀ ਨੇ ਭਾਈ ਆਪਣੇ ਪੱਕੇ ਇੰਡੀਆ ਵਾਲੇ। ਸਹਿਜ ਰੁੱਸੀ ਫਿਰਦੀ ਐ ਇਸ ਗੱਲੋਂ ਕਿ ਭਾਈ ਰਹੇ ਨਹੀਂਗੇ, ਤੇ ਰੋਸਾ ਦਿਖਾ ਰਹੀ ਆ ਉਹਨਾਂ ਤੇ। ਤੇ ਇਹਨਾਂ ਨੇ ਚਾਰ ਪੰਜ ਕੁ ਦਿਨਾਂ ਤੱਕ ਵਾਪਸ ਮੁੜ ਜਾਣਾ ਵਾ ਆਸਟ੍ਰੇਲੀਆ।
ਆਹ ਨਹੀਂ ਕਰਦੇ ਹੁੰਦੇ, ਇੱਥੇ ਬਹਿ ਜਾ ਤਾਂ।
ਚੱਪਾ ਨਹੀਂ ਕਰ ਦਿੰਦੇ, ਕੋਈ ਨਹੀਂ।
ਬੈਠਦਾ ਅੱਜ ਫੋਟੋ ਕਰਾ ਤੇਰੀ। ਇੱਧਰ ਵੇਖੋ।
ਉਹ ਪੈਸੇ ਵਾਲਾ ਕੀ ਹਾਲ ਬਣਾਇਆ।
ਬਸ ਉਤਰ ਜਾ, ਉਤਰ ਜਾ।
ਡਰ ਗਿਆ ਦੇਖਦਾ।
ਨਾ ਉਹ ਰੋਂਦੇ ਨਹੀਂ ਹੁੰਦੇ, ਪਰੇ ਆ ਜਾ।
ਆਈ ਨੀ ਕਰਦੇ ਸੁੱਖੀ ਸਾਂਦੀ ਵੇਲੇ ਜਾਂਦੇ ਨਹੀਂ ਪੁੱਤ, ਆਈ ਨੀ ਕਰਦੇ ਹੁੰਦੇ।
ਨਾ ਸਹਿ ਜਾਏ, ਨਹੀਂ ਕਰਦੇ ਹੁੰਦੇ।
ਸਿਆਣਾ ਪੁੱਤ ਨੀ, ਮੰਮਾ ਦਾ ਬਾਲਾ ਸਿਆਣਾ ਪੁੱਤ ਹੈ ਇਹਦਾ।
ਸਾਰਿਆਂ ਨੂੰ ਜੀ ਆਏ।
ਸਤਿ ਸ੍ਰੀ ਅਕਾਲ ਭਾਈ, ਬਾਏ ਬਾਏ।
ਮਗਰ
ਸਾਡੀ ਕੁੜੀਆਂ ਫੇਰ ਆਉਣਗੇ ਪੁੱਤ, ਫੇਰ ਆਉਣਗੇ।
ਚੰਗਾ ਮਿੱਤਰਾ, ਮਿਲਦੇ ਆਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
ਬਾਈ ਜੀ ਬਾਏ। ਓਕੇ ਜੀ, ਓਕੇ। ਹਾਂ ਹਾਂ, ਛੋਟੀ ਜੀ ਬਸ ਆਏ ਲੈ ਟਾਈਮ ਨਾਲ ਹੀ।
ਹਾਂ,
ਧਰ ਲਿਆ ਸਮਾਨ ਸਾਰਾ ਆਪਦਾ।
ਹਾਂ, ਉਹ ਬਾਹਰ ਜਾ ਭਿੜਿਆ ਪਿਆ। ਹੁਣ ਜੇ
ਓਏ ਮਗਰ ਦੇ ਇੱਕ ਮਲਾ ਬੱਠਲ ਦੇ ਪਏ ਨੇ।
ਖੋਲਦੇ ਖੋਲਦੇ, ਹਾਂ ਹਾਂ, ਕੋਈ ਨਾ, ਚੱਕ ਦੇ।
ਜਦੋਂ ਵੀ ਆਏ ਨਾ, ਰਾਤ ਲਾ ਕੇ ਜਾਇਓ ਸਾਡੇ ਕੋਲੇ।
ਹਾਂ, ਅਗਲੀ ਵਾਰ ਟਾਈਮ ਕੱਢ ਕੇ ਆਵਾਂਗੇ।
ਹਾਂ, ਪੱਕਾ ਰਾਤ ਲਾ ਕੇ ਜਾਇਓ ਸਾਡੇ ਕੋਲੇ।
ਬੋਤਲਾਂ ਫੜ ਹੀ ਲਿਓ।
ਚੰਗਾ ਮਾਮੀ ਜੀ।
ਟਾਈਮ ਕੱਢ ਕੇ ਆਵਾਂਗੇ।
ਚੰਗਾ ਪੁੱਤ।
ਤੁਹਾਡਾ ਗਿਫਟ।
ਬਾਏ ਬਾਏ।
ਚੰਗਾ ਭਾਈ, ਆਸਟ੍ਰੇਲੀਆ ਵਾਲਿਓ।
ਤਿੰਨ ਚਾਰ ਕਿਲੋ ਦੁੱਧ ਲੈ ਚੱਲੇ।
ਠੀਕ ਹੈ ਜੀ।
Thank you. ਦੋ ਦਿਨ ਚੱਲੂਗਾ।
ਇਹ ਸਾਡੀ ਸਹਿਜ ਦਾ ਜੀ ਨਹੀਂ ਲੱਗਿਆ, ਉਹ ਚਲੇ ਗਏ ਤੇ ਰੋਸਾ ਦਿਖਾਈ ਜਾਂਦੀ ਹੈ ਵਿਚਾਰੀ। ਕਿਵੇਂ ਕਹਿੰਦੀ ਸੀ ਨਾ ਜੀ, ਗੱਗੂ ਕਿ ਜਾਏਗਾ?
ਹਾਂ।
ਹਾਂ,
ਨਾ ਉਹ ਉਹੀ ਤੇ ਟਾਈਮ ਵੇਸਟ ਹੋ ਗਿਆ।
ਅੱਜ ਕਹਿੰਦੀ ਸੰਡੇ ਸੀ, ਨਾ ਮੈਥੋਂ ਗੱਗੂ ਕੇ ਜਾਇਆ ਗਿਆ, ਨਾ ਇਹ ਰਹੇ, ਤਾਂ ਰੋਸਾ ਜਿਹਾ ਦਿਖਾਉਂਦੀ ਵਿਚਾਰੀ। ਖੈਰ ਮੋਹ ਕਰਦੀ ਆ। ਤੇ ਉਹਨਾਂ ਨੇ ਜਾਣਾ ਸੀ ਪੁੱਤਰ, ਉਹਨਾਂ ਦੀ ਮਜਬੂਰੀ ਸੀਗੀ, ਫਿਰ ਉਹਨਾਂ ਨੂੰ ਕੰਮ ਵਾਲੇ ਨੇ ਆਉਣਾ। ਚਲੋ ਖੇਡ ਲਓ ਕੋਈ ਨਾ। ਤੇ ਫਿਲਹਾਲ ਸਮਾਂ ਆਪਣੀ ਸਮਾਪਤੀ ਦਾ, ਇੰਨਾ ਕੁ ਸੀ ਆਪਣਾ ਅੱਜ ਦਾ ਕਾਰਿਆਕ੍ਰਮ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ, ਲਾਈਕ ਲਾਜ਼ਮੀ ਕਰ ਦਿਓ ਤੇ ਪਿੰਡਾਂ ਵਾਲਾ ਦੇਸੀ ਭਾਈਚਾਰਾ ਜੀ ਆਪਾਂ ਦਿਖਾਉਂਦੇ ਰਵਾਂਗੇ। ਅ ਠੀਕ ਹੈ, ਬਸ ਜੁੜੇ ਰਹੋ channel ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ। ਹੋ ਸਕਦਾ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਅੱਗੇ ਵੀਡੀਓ share ਜ਼ਰੂਰ ਕਰਦੇ ਕਰੋ। ਸਾਫ ਸੁਥਰੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀ ਰਹੂਗੀ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।